ਅੱਜ ਗੱਲ ਕਰਾਂਗੇ akshay kumar ਦੀ, ਜੋ ਕਿ ਅੱਜ ਆਪਣਾ ਬਰਥਡੇ ਸੈਲੀਬ੍ਰੇਟ ਕਰ ਰਹੇ ਨੇ। ਇਸ ਮੌਕੇ ਹਰ ਕੋਈ ਉਹਨਾਂ ਨੂੰ ਬਰਥਡੇ ਦੀਆਂ ਮੁਬਾਰਕਾਂ ਦਿੰਦਾ ਨਜ਼ਰ ਆ ਰਿਹਾ ਹੈ, ਭਾਵੇਂ ਸੈਲੈਬਸ ਦੀ ਗੱਲ ਹੋਵੇ ਜਾਂ ਫਿਰ ਉਹਨਾਂ ਦੇ ਫੈਨਸ ਦੀ। ਸੋਸ਼ਲ ਮੀਡੀਆ ਦੇ ਥਰੂ ਹਰ ਕੋਈ ਪਿਆਰ ਬਰਸਾਉਂਦਾ ਨਜ਼ਰ ਆ ਰਿਹਾ ਹੈ। ਉੱਥੇ ਹੀ akshay kumar ਨੇ ਆਪਣੇ ਜਨਮ ਦਿਨ ਦੇ ਮੌਕੇ ਤੇ ਇੱਕ ਬੇਹੱਦ ਭਾਵੁਕ ਕਰ ਦੇਣ ਵਾਲੀ ਪੋਸਟ ਸਾਂਝਾ ਕੀਤੀ, ਜਿਸ ਨੂੰ ਪੜ੍ਹ ਕੇ ਹਰ ਕੋਈ ਇਮੋਸ਼ਨਲ ਹੁੰਦਾ ਨਜ਼ਰ ਆ ਰਿਹਾ ਹੈ। akshay kumar ਨੂੰ ਇੰਡਸਟਰੀ ਦੇ ਵਿੱਚ ਆਏ ਚੌਂਤੀ ਇਅਰਸ ਕੰਪਲੀਟ ਹੋ ਚੁੱਕੇ ਨੇ ਅਤੇ ਇਸ ਦੌਰਾਨ ਉਹਨਾਂ ਨੇ ਫੈਨਸ ਨੂੰ ਕਈ ਯਾਦਗਾਰ ਫਿਲਮਾਂ ਦਿੱਤੀਆਂ। ਹਾਲ ਹੀ ਦੇ ਵਿੱਚ ਖਿਲਾੜੀ ਕੁਮਾਰ, ਜੋ ਆਪਣਾ ਪੰਜਾਹਵੀਂ ਬਰਥਡੇ ਸੈਲੀਬ੍ਰੇਟ ਕਰ ਰਹੇ ਨੇ, ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕਰਦੇ ਹੋਏ ਬਹੁਤ ਭਾਵੁਕ ਹੋ ਗਏ। ਇਸ ਦੇ ਨਾਲ ਹੀ ਫੈਨਸ ਨੂੰ ਨਾਈਨਟੀਜ਼ ਦੇ ਦਹਾਕੇ ਦੇ ਉਹਨਾਂ ਦੇ ਵੱਖ-ਵੱਖ ਲੁੱਕਸ ਦੀ ਵੀ ਇੱਕ ਝਲਕ ਦੇਖਣ ਨੂੰ ਮਿਲ ਰਹੀ ਹੈ। akshay kumar ਦਾ ਹਿੰਦੀ ਸਿਨੇਮਾ ਦੇ ਵਿੱਚ ਇੱਕ ਦਿਲਚਸਪ ਸਫ਼ਰ ਰਿਹਾ ਹੈ। ਉੱਨੀ ਸੌ ਸਤਾਸੀ ਦੀ ਫਿਲਮ ਆਜ ਦੇ ਵਿੱਚ ਇੱਕ ਛੋਟੀ ਜਿਹੀ ਭੂਮਿਕਾ ਨਿਭਾਉਣ ਵਾਲੇ ਖਿਲਾੜੀ ਕੁਮਾਰ ਨਾ ਸਿਰਫ ਅੱਜ ਇੰਡਸਟਰੀ ਦੇ ਸਭ ਤੋਂ ਵੱਧ ਕਮਾਈ ਕਰਨ ਵਾਲੇ ਅਦਾਕਾਰਾਂ ਵਿੱਚੋਂ ਇੱਕ ਨੇ, ਸਗੋਂ ਉਹਨਾਂ ਨੇ ਦਰਸ਼ਕਾਂ ਨੂੰ ਸਭ ਤੋਂ ਯਾਦਗਾਰ ਫਿਲਮਾਂ ਵੀ ਦਿੱਤੀਆਂ ਨੇ। ਅਦਾਕਾਰ, ਜੋ ਕਿ ਇੱਕ ਸ਼ੈਫ ਤੋਂ ਬਾਲੀਵੁੱਡ ਸੁਪਰਸਟਾਰ ਬਣ ਗਏ, ਨੌਂ ਸਤੰਬਰ ਉੱਨੀ ਸੌ ਪੱਚੀ ਨੂੰ ਆਪਣਾ ਪੰਜਾਹਵੀਂ ਬਰਥਡੇ ਸੈਲੀਬ੍ਰੇਟ ਕਰ ਰਹੇ ਨੇ। ਆਪਣੇ ਜਨਮ ਦਿਨ ਦੇ ਖਾਸ ਮੌਕੇ ਤੇ ਉਹਨਾਂ ਨੇ ਕਈ ਰੂਪ ਦਿਖਾਉਣ ਦੇ ਨਾਲ-ਨਾਲ ਆਪਣੇ ਫੈਨਸ ਦੇ ਨਾਲ ਆਪਣੇ ਇਮੋਸ਼ਨਸ ਨੂੰ ਵੀ ਸ਼ੇਅਰ ਕੀਤਾ ਹੈ, ਜਿਸ ਨੂੰ ਦੇਖਣ ਤੋਂ ਬਾਅਦ ਉਸ ਦੇ ਫੈਨਸ ਵੀ ਉਸ ਨੂੰ ਬਹੁਤ ਪਿਆਰ ਦਿੰਦੇ ਨਜ਼ਰ ਆ ਰਹੇ ਨੇ। ਅਦਾਕਾਰ ਨੇ ਆਪਣੇ ਜਨਮ ਦਿਨ ਦੇ ਖਾਸ ਮੌਕੇ ਤੇ ਆਪਣੇ ਅਫੀਸ਼ੀਅਲ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਛੋਟੀ ਜਿਹੀ ਤਸਵੀਰ ਦੀ ਝਲਕ ਸਾਂਝੀ ਕੀਤੀ ਹੈ। ਇਸ ਫੋਟੋ ਦੇ ਵਿੱਚ ਭੂਲ ਭੁਲਈਆ, ਵਕਤ ਹਮਾਰਾ ਹੈ, ਮੋਹਰਾ, ਮੈਂ ਖਿਲਾੜੀ ਤੂੰ ਅਨਾੜੀ ਵਰਗੀਆਂ ਫਿਲਮਾਂ ਦੇ ਉਸਦੇ ਪੁਰਾਣੇ ਲੁੱਕ ਹਨ ਅਤੇ ਨਾਲ ਹੀ ਅੱਕੀ ਦੀ ਕਾਲੇ ਸੂਟ ਦੇ ਵਿੱਚ ਲੇਟੈਸਟ ਤਸਵੀਰ ਵੀ ਹੈ, ਜਿਸ ਵਿੱਚ ਉਹ ਹਮੇਸ਼ਾ ਵਾਂਗ ਬਹੁਤ ਫਿਟ ਨਜ਼ਰ ਆ ਰਹੇ ਨੇ। ਇਸ ਫੋਟੋ ਨੂੰ ਸਾਂਝਾ ਕਰਦੇ ਹੋਏ akshay kumar ਨੇ ਕੈਪਸ਼ਨ ਵਿੱਚ ਲਿਖਿਆ, "ਗੁੱਡ ਮਾਰਨਿੰਗ ਐਵਰੀਵਨ। ਅਠਵੰਜਾ ਸਾਲਾਂ ਦੀ ਸਖਤ ਮਿਹਨਤ, ਇੰਡਸਟਰੀ ਦੇ ਵਿੱਚ ਚੌਂਤੀ ਇਅਰਸ, ਇੱਕ ਸੌ ਪੰਜਾਹ ਤੋਂ ਵੱਧ ਫਿਲਮਾਂ ਅਤੇ ਨਿਰੰਤਰ ਕੰਮ। ਜਿਨ੍ਹਾਂ ਨੇ ਮੇਰੇ ਵਿੱਚ ਵਿਸ਼ਵਾਸ ਕੀਤਾ, ਮੇਰੀਆਂ ਫਿਲਮਾਂ ਦੇ ਲਈ ਟਿਕਟਾਂ ਖਰੀਦੀਆਂ, ਮੈਨੂੰ ਸਾਈਨ ਕੀਤਾ, ਮੈਨੂੰ ਪ੍ਰੋਡਿਊਸ ਕੀਤਾ, ਮੈਨੂੰ ਨਿਰਦੇਸ਼ਿਤ ਕੀਤਾ ਅਤੇ ਮੇਰਾ ਮਾਰਗਦਰਸ਼ਨ ਕੀਤਾ। ਇਹ ਯਾਤਰਾ ਓਨੀ ਹੀ ਤੁਹਾਡੀ ਹੈ ਜਿੰਨੀ ਕਿ ਇਹ ਮੇਰੀ ਹੈ। ਤੁਹਾਡੇ ਸਾਰਿਆਂ ਦਾ ਤੁਹਾਡੇ ਕੰਮਾਂ, ਸਮਰਥਨ ਅਤੇ ਮੈਨੂੰ ਹਿੰਮਤ ਦੇਣ ਲਈ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਹਾਂ। ਤੁਹਾਡੇ ਸਾਰਿਆਂ ਤੋਂ ਬਿਨਾਂ ਮੈਂ ਕੁਝ ਵੀ ਨਹੀਂ ਹਾਂ। ਮੇਰਾ ਜਨਮ ਦਿਨ ਉਹਨਾਂ ਸਾਰਿਆਂ ਨੂੰ ਸਮਰਪਿਤ ਹੈ ਜੋ ਅਜੇ ਵੀ ਮੇਰੇ ਵਿੱਚ ਵਿਸ਼ਵਾਸ ਕਰਦੇ ਨੇ। ਲਵ ਐਂਡ ਪ੍ਰੇਅਰਸ, ਜੈ ਮਹਾਕਾਲ।" ਇਸ ਟੈਲੈਂਟਡ ਐਕਟਰ ਨੂੰ ਸਾਡੀ ਪੂਰੀ ਟੀਮ ਵੱਲੋਂ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ।